ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ sweater, ladies blouse, girls top, baby frock, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਤੇ ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਸਿਰਫ 6 ਸਲਾਈਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ 6 ਸਲਾਈਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਬਣਦਾ ਜਾਂਦਾ ਹੈ। ਇੱਥੇ ਮੈਂ 1, 2, 3 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ 6 ਦੇ ਮਲਟੀਪਲ, 5 ਕੁੰਡੇ ਆਪਾਂ ਵਾਧੂ ਲੈਣੇ ਆ ਤੇ 2 ਕੁੰਡੇ ਆਪਾਂ ਐਜ ਸਟਿਚ ਲੈ ਲੈਣੇ ਆ, ਠੀਕ ਹੈ। ਜਿਵੇਂ ਮੈਂ ਇੱਥੇ 6 6 6, ਫਿਰ 5 ਕੁੰਡੇ ਵਾਧੂ ਤੇ ਫਿਰ 2 ਕੁੰਡੇ ਲਏ, 37 ਕੁੰਡੇ ਲਏ ਮੈਂ। 6 ਦੇ ਮਲਟੀਪਲ, 5 ਕੁੰਡੇ, ਫਿਰ 2 ਕੁੰਡੇ। ਤੁਸੀਂ ਵੀ ਇਸ ਤਰ੍ਹਾਂ ਕਰਕੇ ਕੁੰਡੇ ਜਿਹੜੇ ਸੈੱਟ ਕਰ ਲੈਣੇ ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਫਿਰ ਸੈੱਟ ਹੋ ਜਾਂਦਾ ਹੈ। ਬਹੁਤ ਹੀ ਸੌਖਾ ਬੁਣਾਈ ਵਿੱਚ ਆਪਣਾ ਇਹ ਡਿਜ਼ਾਈਨ। ਇਸ ਤਰ੍ਹਾਂ ਮੈਂ ਇਹ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਬਣਾਇਆ। ਇਹਦੇ ਉੱਪਰ ਹੀ ਮੈਂ ਤੁਹਾਨੂੰ ਸਿਲਾਈ ਜਿਹੜੀਆਂ 6 ਸਲਾਈਆਂ ਹੋਰ ਰਿਪੀਟ ਕਰਕੇ ਦਿਖਾਵਾਂਗੀ ਇਸ ਡਿਜ਼ਾਈਨ ਦੀਆਂ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਪਹਿਲੀ ਸਿਲਾਈ ਇੱਕ ਕੁੰਡਾ ਜਿਹੜਾ ਆਪਣਾ ਵਾਧੂ ਇਸ ਤਰ੍ਹਾਂ ਉਤਾਰ ਲੈਣਾ। ਉਸ ਤੋਂ ਬਾਅਦ ਆਪਾਂ ਥ੍ਰੈਡ ਕਰਨਾ ਅੱਗੇ 6-6 ਕੁੰਡਿਆਂ ਦਾ ਡਿਜ਼ਾਈਨ, 5 ਕੁੰਡੇ ਉਲਟੇ ਬਣਾਵਾਂਗੇ, 2, 3, 4, 5 ਕੁੰਡੇ ਉਲਟੇ, ਇੱਕ ਕੁੰਡਾ ਕਰਾਂਗੇ ਸਲਿੱਪ ਥ੍ਰੈਡ ਪਿੱਛੇ ਕਰਕੇ, 5 ਕੁੰਡੇ ਉਲਟੇ, 1, 2, 3, 4, 5। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ, ਇਸ ਤਰ੍ਹਾਂ ਆਪਾਂ ਬਣਾਉਣੀ ਹੈ। ਇੱਕ ਕੁੰਡਾ ਸਲਿੱਪ। ਇਹੀ 6-6 ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਉਣਾ। ਜਿਵੇਂ ਵਾਧੂ ਕੁੰਡਾ ਆਪਾਂ ਉਤਾਰਿਆ ਸੀ, 5 ਉਲਟੇ ਇੱਕ ਸਲਿੱਪ, 5 ਉਲਟੇ ਇੱਕ ਸਲਿੱਪ, 6-6 ਕੁੰਡੇ ਹੋ ਗਏ। ਇਸ ਤਰ੍ਹਾਂ ਆਪਾਂ 6 ਕੁੰਡਿਆਂ ਦਾ ਡਿਜ਼ਾਈਨ ਹੈ ਜਿਹੜਾ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ। ਫਿਰ ਉਸੇ ਤਰ੍ਹਾਂ 5 ਕੁੰਡੇ ਉਲਟੇ, 1, 2, 3, 4, 5, ਇੱਕ ਕੁੰਡਾ ਸਲਿੱਪ, 5 ਕੁੰਡੇ ਉਲਟੇ, ਇੱਕ ਕੁੰਡਾ ਸਲਿੱਪ। ਥ੍ਰੈਡ ਕਰਾਂਗੇ ਅੱਗੇ, 5 ਕੁੰਡੇ ਉਲਟੇ, 1, 2, 3, 4, 5, ਇੱਕ ਕੁੰਡਾ ਸਲਿੱਪ, 5 ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਣੀ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਹੁਣ ਆਪਾਂ ਦੂਸਰੀ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਅੱਗੇ 6-6 ਕੁੰਡਿਆਂ ਤੇ ਹੁਣ ਆਪਣਾ ਡਿਜ਼ਾਈਨ ਬਣੂਗਾ। ਜਿਹੜੇ 5 ਕੁੰਡੇ ਉਧਰ ਉਲਟੇ, ਇੱਧਰ ਆਪਾਂ 5 ਸਿੱਧੇ ਬਣਾਵਾਂਗੇ। 1, 2, 3, 4, 5। ਹੁਣ ਥ੍ਰੈਡ ਕਰਾਂਗੇ ਅੱਗੇ। ਜਿਹੜਾ ਉਧਰ ਕੁੰਡਾ ਸਲਿੱਪ ਕੀਤਾ ਸੀ ਉਹ ਆਪਾਂ ਉਲਟਾ ਬਣਾ ਲਾਂਗੇ। 6 ਕੁੰਡੇ ਹੋ ਗਏ, 5 ਸਿੱਧੇ, 1 ਉਲਟਾ। ਫਿਰ ਉਸੇ ਤਰ੍ਹਾਂ 5 ਕੁੰਡੇ ਸਿੱਧੇ, 1, 2, 3, 4, 5, ਇੱਕ ਕੁੰਡਾ ਉਲਟਾ। 5 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਜਿਹੜਾ ਉਧਰ ਕੁੰਡਾ ਆਪਣਾ ਸਲਿੱਪ ਕੀਤਾ, ਇੱਧਰ ਆਪਾਂ ਉਲਟਾ ਬਣਾ ਲੈਣਾ ਉਲਟੀ ਸਿਲਾਈ 'ਚ। ਇਸ ਤਰ੍ਹਾਂ 5 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 5 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 5 ਕੁੰਡੇ ਸਿੱਧੇ, 1, 2, 3, 4, 5। ਉਲਟੀ ਸਿਲਾਈ ਹੈ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਇੱਕ ਕੁੰਡਾ ਉਤਾਰ ਕੇ 5 ਕੁੰਡੇ ਉਲਟੇ, 5, ਇੱਕ ਕੁੰਡਾ ਸਲਿੱਪ, 5 ਕੁੰਡੇ ਉਲਟੇ, 2, 3, 4, 5। ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ। ਪਹਿਲੀ ਸਿਲਾਈ ਦੀ ਤਰ੍ਹਾਂ ਇਹ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ। ਤਿੰਨ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਆਪਾਂ ਉਲਟ ਪਾਸੇ ਤੋਂ ਦੂਸਰੀ ਸਿਲਾਈ ਦੀ ਤਰ੍ਹਾਂ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਅੱਗੇ 6 ਕੁੰਡੇ ਉਸੇ ਤਰ੍ਹਾਂ, 5 ਕੁੰਡੇ ਸਿੱਧੇ, 1, 2, 3, 4, 5। ਥ੍ਰੈਡ ਕਰਾਂਗੇ ਅੱਗੇ, ਸਲਿੱਪ ਕੀਤਾ ਕੁੰਡਾ ਇੱਧਰ ਆਪਾਂ ਉਲਟਾ ਬਣਾ ਲਾਂਗੇ। 5 ਕੁੰਡੇ ਸਿੱਧੇ, 1, 2, 3, 4, 5। ਸਲਿੱਪ ਕੀਤਾ ਕੁੰਡਾ ਉਲਟਾ। ਇਸੇ ਤਰ੍ਹਾਂ ਚੌਥੀ ਸਿਲਾਈ ਆਪਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਹੁਣ ਇਸ ਤਰ੍ਹਾਂ। ਹੁਣ ਆਪਾਂ ਪੰਜਵੀਂ ਸਿਲਾਈ ਬਣਾਵਾਂਗੇ ਸਿੱਧੇ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ, ਵਾਧੂ ਕੁੰਡਾ ਜਿਹੜਾ ਆਪਾਂ ਉਤਾਰੋ ਚਾਹੇ ਬਣੋ, ਆਪਣੀ ਮਰਜ਼ੀ ਹੈ। ਅੱਗੇ ਆਪਣੇ ਜਿਹੜੇ ਇਹ 6 ਕੁੰਡੇ ਇਹਨਾਂ ਤੇ ਡਿਜ਼ਾਈਨ ਬਣੂਗਾ। ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ ਆਪਾਂ ਇਸ ਤਰ੍ਹਾਂ।
ਹੁਣ ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਆਪਣਾ ਹੁਣ ਅੱਗੇ ਇਹ ਕੁੰਡਾ ਤੀਸਰਾ, ਇਹਦੇ ਚੌਥੇ ਹੋਲ ਵਿੱਚੋਂ 1, 2, 3, 4, ਚੌਥੇ ਹੋਲ ਵਿੱਚੋਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਹੁਣ ਅਗਲਾ ਕੁੰਡਾ ਆਪਾਂ ਇਹ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ। ਫੇਰ ਆਪਾਂ ਉਸੇ ਹੋਲ ਵਿੱਚੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਫੇਰ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ। ਹੁਣ ਆਪਣੇ 6 ਕੁੰਡੇ ਹੋ ਗਏ। ਪਹਿਲਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਉਲਟਾ, ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾਇਆ ਜਿਹੜਾ ਆਪਣਾ ਤੀਸਰਾ ਕੁੰਡਾ ਸੀ ਇਹਦੇ ਹੋਲ, ਚੌਥੇ ਹੋਲ ਵਿੱਚੋਂ, ਫਿਰ ਇਹ ਕੁੰਡਾ ਸਿੱਧਾ ਬਣਾ ਲਿਆ। ਫਿਰ ਇੱਕ ਕੁੰਡਾ ਆਪਾਂ ਉਸੇ ਤਰ੍ਹਾਂ ਉਸੇ ਹੋਲ ਵਿੱਚੋਂ ਇੱਕ ਹੋਰ ਬਣਾਇਆ। ਫਿਰ ਦੋ ਕੁੰਡਿਆਂ ਦਾ ਇੱਕ ਬਣਾਤਾ ਉਲਟਾ ਕੁੰਡਾ, ਇੱਕ ਕੁੰਡਾ ਕਰ ਲਿਆ ਸਲਿੱਪ। ਉਸੇ ਤਰ੍ਹਾਂ ਫੇਰ ਕਰਨਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਥ੍ਰੈਡ ਕਰਾਂਗੇ ਪਿੱਛੇ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ ਆਪਾਂ ਉਲਟਾ ਕੁੰਡਾ, ਥ੍ਰੈਡ ਕੀਤਾ ਪਿੱਛੇ। ਹੁਣ ਜਿਹੜਾ ਤੀਸਰਾ ਕੁੰਡਾ, ਇਹਦਾ ਚੌਥਾ ਹੋਲ ਆਪਣਾ ਇਹ ਆ ਜਾਂਦਾ ਹੈ। ਚੌਥੇ ਹੋਲ ਵਿੱਚੋਂ ਇਸ ਤਰ੍ਹਾਂ ਇਹ ਕੁੰਡਾ ਬਣਾ ਲੈਣਾ। ਫਿਰ ਇਹ ਕੁੰਡਾ ਬਣਾਉਣਾ ਹੈ ਆਪਾਂ ਸਿੱਧਾ। ਫਿਰ ਉਸੇ ਹੋਲ ਵਿੱਚੋਂ ਇੱਕ ਕੁੰਡਾ ਹੋਰ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ, 6 ਕੁੰਡੇ ਹੋ ਗਏ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਕੀਤਾ ਪਿੱਛੇ, ਫਿਰ ਤੀਸਰੇ ਕੁੰਡੇ ਦੇ ਚੌਥੇ ਹੋਲ ਵਿੱਚੋਂ ਆਪਾਂ ਉਸੇ ਤਰ੍ਹਾਂ ਇੱਕ ਕੁੰਡਾ ਬਣਾਇਆ। ਫਿਰ ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਫਿਰ ਇੱਕ ਕੁੰਡਾ ਆਪਾਂ ਉਸੇ ਹੋਲ ਵਿੱਚੋਂ ਇਸ ਤਰ੍ਹਾਂ ਬਣਾਇਆ, ਥ੍ਰੈਡ ਕੀਤਾ ਅੱਗੇ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾਤਾ ਉਲਟਾ ਕੁੰਡਾ, ਇਹ ਕੁੰਡਾ ਸਲਿੱਪ, 6 ਕੁੰਡੇ ਹੋ ਗਏ। ਫਿਰ ਅੱਗੇ ਉਸੇ ਤਰ੍ਹਾਂ ਰਿਪੀਟ ਕਰਨਾ, ਦੋ ਕੁੰਡਿਆਂ ਦਾ ਇੱਕ ਬਣਾਇਆ, ਥ੍ਰੈਡ ਕੀਤਾ ਪਿੱਛੇ, ਤੀਸਰੇ ਕੁੰਡੇ ਦੇ ਚੌਥੇ ਹੋਲ ਵਿੱਚੋਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਇਹ ਕੁੰਡਾ ਬਣਾ ਲੈਣਾ ਸਿੱਧਾ। ਫਿਰ ਇੱਕ ਕੁੰਡਾ ਆਪਾਂ ਹੋਰ ਬਣਾਉਣਾ ਇਸ ਤਰ੍ਹਾਂ।
ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਕਰਾਂਗੇ ਸਲਿੱਪ। 6 ਕੁੰਡੇ ਹੋ ਗਏ। ਫੇਰ ਦੁਬਾਰਾ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਕਰਾਂਗੇ ਪਿੱਛੇ, ਤੀਸਰੇ ਕੁੰਡੇ ਦੇ ਚੌਥੇ ਹੋਲ ਵਿੱਚੋਂ ਇੱਕ ਕੁੰਡਾ ਬਣਾਇਆ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਇੱਕ ਕੁੰਡਾ ਕਰਾਂਗੇ ਸਲਿੱਪ। 6 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਥ੍ਰੈਡ ਕੀਤਾ ਪਿੱਛੇ, ਤੀਸਰੇ ਕੁੰਡੇ ਦੇ ਚੌਥੇ ਹੋਲ ਵਿੱਚੋਂ ਇੱਕ ਕੁੰਡਾ ਬਣਾਇਆ ਇਸ ਤਰ੍ਹਾਂ। ਇਹ ਕੁੰਡਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਇੱਕ ਕੁੰਡਾ ਆਪਾਂ ਹੋਰ ਬਣਾਵਾਂਗੇ ਉਸੇ ਹੋਲ ਵਿੱਚੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਲਾਸਟ ਵਾਲਾ ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਪੰਜ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਛੇਵੀਂ ਤੇ ਲਾਸਟ ਸਿਲਾਈ ਬਣਾਉਣੀ ਹੈ। ਇੱਕ ਕੁੰਡਾ ਉਤਾਰ ਕੇ ਵਾਧੂ ਕੁੰਡਾ ਜਿਹੜਾ ਅੱਗੇ 6 ਕੁੰਡਿਆਂ ਤੇ ਉਸੇ ਤਰ੍ਹਾਂ ਆਪਾਂ ਡਿਜ਼ਾਈਨ ਬਣਾਵਾਂਗੇ ਉਲਟੇ ਪਾਸੇ ਤੋਂ ਇਸ ਤਰ੍ਹਾਂ। 1, 2, 3, 4, 5। ਪੰਜ ਕੁੰਡੇ ਸਿੱਧੇ ਬਣਾ ਲਏ ਆਪਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ ਉਸੇ ਤਰ੍ਹਾਂ 1, 2, 3, 4, ਪੰਜ ਕੁੰਡੇ ਸਿੱਧੇ ਬਣਾਏ, ਥ੍ਰੈਡ ਕੀਤਾ ਅੱਗੇ, ਇੱਕ ਕੁੰਡਾ ਉਲਟਾ। ਫਿਰ ਉਸੇ ਤਰ੍ਹਾਂ 1, 2, 3, 4, ਪੰਜ ਕੁੰਡੇ ਸਿੱਧੇ ਬਣਾਏ, ਇੱਕ ਕੁੰਡਾ ਉਲਟਾ ਜਿਹੜਾ ਉਧਰ ਸਲਿੱਪ ਕੀਤਾ ਸੀ। ਪੰਜ ਕੁੰਡੇ ਸਿੱਧੇ, 1, 2, 3, 4, 5, ਇੱਕ ਕੁੰਡਾ ਉਲਟਾ। ਪੰਜ ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, ਇੱਕ ਕੁੰਡਾ ਉਲਟਾ ਬਣਾਵਾਂਗੇ। ਪੰਜ ਕੁੰਡੇ ਬਣਾਵਾਂਗੇ ਸਿੱਧੇ, 1, 2, 3, 4, 5। ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਆਪਾਂ ਉਲਟਾ ਬਣਾ ਲਾਂਗੇ। ਇਹੀ 6 ਸਲਾਈਆਂ ਦਾ ਡਿਜ਼ਾਈਨ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਬਹੁਤ ਹੀ ਸੋਹਣਾ ਡਿਜ਼ਾਈਨ। ਜਦੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਦੁਬਾਰਾ ਸ਼ੁਰੂ ਕਰਨੀ, ਉਸ ਤਰ੍ਹਾਂ ਉਸੇ ਤਰ੍ਹਾਂ 6 ਕੁੰਡਿਆਂ ਤੇ ਡਿਜ਼ਾਈਨ, ਵਾਧੂ ਕੁੰਡਾ ਉਤਾਰ ਕੇ 5 ਉਲਟੇ ਇੱਕ ਸਲਿੱਪ, 5 ਉਲਟੇ ਇੱਕ ਸਲਿੱਪ, ਇਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਜਿਹੜੀ ਸ਼ੁਰੂ ਕਰ ਲੈਣੀ ਹੈ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।